ਪੂਰੇ ਭਾਰਤ ਦੇ ਵਿੱਚ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਕੈਬਨਿਟ ਮੰਤਰੀਆਂ ਵੱਲੋਂ tiranga ਝੰਡਾ ਲਹਿਰਾਇਆ ਜਾਏਗਾ ਤੇ ਇਸ ਦੇ ਚਲਦੇ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕੈਬਨਿਟ ਮੰਤਰੀ lal chand ktaruchak ਵੱਲੋਂ 26 ਜਨਵਰੀ ਨੂੰ ਸਵੇਰੇ 9:50 ਤੇ tiranga ਝੰਡਾ ਸ਼੍ਰੀ ਮੁਕਤਸਰ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿਖੇ ਲਹਿਰਾਇਆ ਜਾਏਗਾ। ਇਸ ਦੇ ਚਲਦੇ 25 ਜਨਵਰੀ ਨੂੰ ਕੈਬਨਿਟ ਮੰਤਰੀ lal chand ktaruchak ਮੁਕਤਸਰ ਦੇ gurudwara ਸ਼੍ਰੀ ਟੁੱਟੀ ਗੰਢੀ ਸਾਹਿਬ ਦੇ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸਭ ਤੋਂ ਪਹਿਲਾਂ ਤਾਂ ਮੇਰਾ ਸ੍ਰੀ ਮੁਕਤਸਰ ਸਾਹਿਬ ਦੇ ਸਮੁੱਚੇ ਲੋਕਾਈ ਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਮੈਂ ਕਿਉਂਕਿ ਮੇਰੇ ਲਈ ਖੁਸ਼ਕਿਸਮਤੀ ਹੈ ਕਿ ਮੈਂ ਇਸ ਇਤਿਹਾਸਕ ਤੇ ਸਾਨਾਮਤੀ ਧਰਤੀ ਦੇ ਲੋਕਾਂ ਦੀ ਚਰਨਾਂ 'ਚ ਆਇਆ। ਸੋ gurudwara ਮਤਲਬ ਮੁਕਤਸਰ ਸਾਹਿਬ, ਜਿੱਥੇ 40 ਮੁਕਤਿਆਂ ਦੀ ਬੜੀ ਸ਼ਾਨਦਾਰ ਕੁਰਬਾਨੀ ਦਾ ਇਤਿਹਾਸ ਜੁੜਿਆ। ਸੋ ਮੇਰੇ ਲਈ ਇਹ ਬਹੁਤ ਤਸੱਲੀ ਵਾਲੀ ਗੱਲ ਹੈ ਔਰ ਇੱਕ ਮਾਨਸਿਕ ਸੈਟਿਸਫੈਕਸ਼ਨ ਦਾ ਇਹ ਹਿੱਸਾ ਕਿ ਮੈਂ ਇੱਥੇ ਨਤਮਸਤਕ ਹੋਇਆ ਔਰ ਗੁਰੂ ਸਾਹਿਬਾਨਾਂ ਦਾ ਆਸ਼ੀਰਵਾਦ ਲਿਆ ਔਰ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਬਿਹਤਰੀ ਲਈ ਇੱਕ ਸੰਕਲਪ ਦੇ ਰੂਪ 'ਚ ਹਮੇਸ਼ਾ ਹੀ ਅਸੀਂ ਇੱਥੇ ਊਰਜਾ ਲੈ ਕੇ ਜਾਂਦੇ ਹਾਂ। ਸੋ ਇਹ ਬੜੀ ਸਾਨਾਮਤੀ, ਬੜੀ ਇਤਿਹਾਸਕ ਧਰਤੀ ਹੈ। ਸੋ ਮੈਨੂੰ ਲੱਗਦਾ ਨਹੀਂ ਵੀ ਇੱਥੇ ਆ ਕੇ ਕੋਈ ਇਨਸਾਨ ਇੱਥੇ ਨਤਮਸਤਕ ਹੋਣ ਤੋਂ ਇਲਾਵਾ ਚਲੇ ਜਾਵੇ। ਸੋ ਮੇਰੀ ਸਾਰੀ ਟੀਮ ਔਰ ਮੇਰੇ ਵੱਲੋਂ ਜਿੱਥੇ ਇੱਥੇ ਆਉਣ ਦੇ ਉੱਤੇ ਮੈਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਮਸਤ ਅਧਿਕਾਰੀ ਸਾਹਿਬਾਨਾਂ ਵੱਲੋਂ ਬੜਾ ਮਾਣ ਸਤਿਕਾਰ ਮਿਲਿਆ, ਉੱਥੇ ਕੱਲ੍ਹ ਨੂੰ ਇੱਥੇ flag ਹੋਸਟਿੰਗ ਵੀ ਅਸੀਂ ਕਰਾਂਗੇ ਔਰ ਦੇਸ਼ ਦਾ ਜਿਹੜਾ 76ਵਾਂ ਗਣਤੰਤਰ ਦਿਵਸ ਹੈ, ਉਹਦੇ 'ਚ ਸ਼ਾਮਲ ਹੋਣ ਲਈ ਮੈਂ ਇੱਥੇ ਆਇਆ। ਸੋ ਫਿਰ ਦੁਬਾਰਾ ਮੈਂ ਇਹਨਾਂ ਮਹਾਨ ਸ਼ਹੀਦਾਂ ਨੂੰ ਸਿਰ ਝੁਕਾਉਣਾ ਔਰ ਉਹਨਾਂ ਦੀ ਕੁਰਬਾਨੀ ਤੋਂ, ਉਹਨਾਂ ਦੇ ਉਸ ਸਾਨਮ ਅਤੇ ਜਜ਼ਬੇ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਦੇ ਭਲੇ ਲਈ, ਪੰਜਾਬ ਦੀ ਤਰੱਕੀ ਦੇ ਲਈ ਅਸੀਂ ਪਲ ਪਲ ਰਵਾਂਗੇ।
Jagbani ਟੀਵੀ ਲਈ ਏਐਚ ਢੋਡੀ ਦੀ ਰਿਪੋਰਟ।